Shiromani Gurdwara Prabandhak committee ਪ੍ਰਧਾਨ ਬੀਬੀ ਜਗੀਰ ਕੌਰ ਦੇ ਆਦੇਸ਼ਾਂ ਤੇ ਇਤਿਹਾਸਿਕ ਸਥਾਨ gurudwara ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ alamgir ਵਿਖੇ ਕਰੋਨਾ ਪੀੜਿਤ ਮਰੀਜ਼ਾਂ ਲਈ ਸਪੈਸ਼ਲ ਬੈੱਡ ਲਗਾ ਕੇ ਮੁਫਤ ਆਕਸੀਜਨ ਮੁਹੱਈਆ ਕਰਵਾਈ ਜਾਵੇਗੀ। ਉਪਰੋਕਤ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਚਰਨ ਸਿੰਘ alamgir ਨੇ ਦੱਸਿਆ ਕਿ ਕਰੋਨਾ ਪੀੜਿਤ ਮਰੀਜ਼ਾਂ ਨੂੰ ਆਕਸੀਜਨ ਅਤੇ ਬੈੱਡ ਮੁਹੱਈਆ ਕਰਵਾਉਣ ਲਈ gurudwara alamgir ਸਾਹਿਬ ਵਿਖੇ ਆਕਸੀਜਨ ਦੇ ਲੰਗਰ ਦੀ ਵਿਵਸਥਾ ਕੀਤੀ ਗਈ ਹੈ। ਉਕਤ ਆਗੂਆਂ ਨੇ ਦੱਸਿਆ ਕਿ ਲੋੜਵੰਦ ਮਰੀਜ਼ ਲਈ ਕਿਸੇ ਵੀ ਵੇਲੇ ਗੁਰੂ ਘਰ ਤੋਂ ਆਕਸੀਜਨ ਦੀ ਸਹੂਲਤ ਮੁਫਤ ਹਾਸਲ ਕੀਤੀ ਜਾ ਸਕਦੀ ਹੈ। ਉਹਨਾਂ ਕਿਹਾ ਕਿ ਗੁਰੂ ਘਰ ਦੇ ਚਾਰੇ ਦਰਵਾਜ਼ੇ ਹਰ ਧਰਮ ਲਈ 24 ਘੰਟੇ ਖੁੱਲ੍ਹੇ ਨੇ ਅਤੇ ਬਿਨਾਂ ਕਿਸੇ ਭੇਦਭਾਵ ਦੇ ਹਰੇਕ ਲੋੜਵੰਦ ਨੂੰ ਆਕਸੀਜਨ ਅਤੇ ਬੈੱਡ ਦਿੱਤਾ ਜਾਵੇਗਾ।
gurudwara ਮੰਜੀ ਸਾਹਿਬ alamgir, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ, ਇਸ ਧਰਤੀ ਤੇ ਇੱਕ ਬਹੁਤ ਵੱਡੀ ਜਿਹੜੀ ਸੇਵਾ ਕਰੋਨਾ ਤੋਂ ਪੀੜਤ ਜਿਹੜੇ ਮਰੀਜ਼ ਨੇ ਉਹਨਾਂ ਨੂੰ ਆਕਸੀਜਨ ਦੇਣ ਦਾ ਉਪਰਾਲਾ ਕੀਤਾ ਗਿਆ। ਇਹਦੇ ਲਈ ਬੀਬੀ ਜਗੀਰ ਕੌਰ ਜੀ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਕੰਸੈਪਟ ਲਿਆਂਦਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੱਥੇ ਜੋ ਵੀ ਮਰੀਜ਼ਾਂ ਦੇ ਆਕਸੀਜਨ ਉਹਨਾਂ ਨੂੰ ਦੇਣ ਦੇ ਸੰਬੰਧ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਦੀ ਲੋੜ ਹੈ, ਉਹਦੇ ਲਈ ਪ੍ਰਬੰਧਕ ਸਾਹਿਬ ਇੱਥੇ ਹਾਜ਼ਰ ਨੇ। ਤੇ ਅਸੀਂ ਇੱਥੇ ਵੱਡੀ ਬਿਲਡਿੰਗ ਹੈ ਜਿਹੜੀ ਸਾਡੀ, ਇਸ ਬਿਲਡਿੰਗ ਦੇ ਵਿੱਚ ਸਾਰਾ ਅਰੇਂਜਮੈਂਟ ਕਰਤਾ ਤੇ 25 ਦੇ ਕਰੀਬ ਅਸੀਂ ਬੈੱਡ ਰੱਖ ਵੀ ਦਿੱਤੇ ਤੇ 35 ਦੇ ਕਰੀਬ ਬੈੱਡ ਅਸੀਂ ਹੋਰ ਵੀ ਮਤਲਬ ਪੂਰੇ ਕਰ ਦਿਆਂਗੇ। ਉਸ ਤੋਂ ਇਲਾਵਾ ਜਿਉਂ-ਜਿਉਂ ਲੋੜ ਹੋਊਗੀ ਅਸੀਂ ਉਹ ਵੀ ਲਿਆ ਕੇ ਮੌਕੇ 'ਤੇ ਹਾਜ਼ਰ ਕਰਾਂਗੇ। ਤੇ ਇਹ ਅਸੀਂ ਸਾਰੀ ਤਿਆਰੀ ਕੀਤੀ ਆ। ਤੇ ਅਗਲਾ ਜਿਹੜਾ ਸਾਡਾ ਪ੍ਰੋਗਰਾਮ ਆ ਉਹ ਇਹ ਆ ਵੀ ਅਸੀਂ ਜੋ ਉਹ ਕਿੱਟ ਆ ਰਹੀ ਆ, ਜਿਹੜੀ ਕਿੱਟ ਆਉਣੀ ਆ, ਆਕਸੀਜਨ ਵੈਂਟੀਲੇਟਰ ਵਗੈਰਾ ਜੋ ਵੀ ਉਹ ਮੈਡੀਕਲ ਕਿੱਟ ਹੁੰਦੀ ਆ, ਇਹਦੇ ਨਾਲ ਸਾਹ ਨਾਲ ਸੰਬੰਧਿਤ ਸਪਲਾਈ ਕਰਨ ਵਾਸਤੇ ਆਕਸੀਜਨ, ਉਹ ਜਦੋਂ ਆ ਗਈ ਤਾਂ ਉਹ ਕਨਫਰਮ ਹੋ ਗਿਆ, ਫਿਰ ਅਸੀਂ ਉਹ ਵੀ ਤੁਹਾਨੂੰ ਦੱਸਾਂਗੇ। ਅਸੀਂ ਇਸ ਵੇਲੇ ਹਾਜ਼ਰ ਹਾਂ ਤੇ ਅਸੀਂ ਛੇਤੀ ਹੀ ਮਤਲਬ ਇਹ ਸ਼ੁਰੂ ਕਰ ਦਿਆਂਗੇ।
ludhiana ਤੋਂ ਬਿਊਰੋ ਰਿਪੋਰਟ, SMZ news.